ਫਗਵਾੜਾ ਨਜ਼ਦੀਕ ਪਿੰਡ ਪਾਂਸ਼ਟਾ ਵਿਖੇ ਇੱਕ ਵਿਅਕਤੀ ਨੇ ਇੱਕ ਵਿਅਕਤੀ ਉੱਪਰ ਉਸ ਦੀ ਗੱਡੀ ਚੋਰੀ ਚੁੱਕ ਕੇ ਲਿਜਾਂਦੇ ਸਮੇਂ ਗੱਡੀ ਕੰਧ ਵਿੱਚ ਮਾਰ ਕੇ ਉਸ ਦੀ ਗੱਡੀ ਦਾ ਭਾਰੀ ਨੁਕਸਾਨ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਮੌਕੇ ਜਿੱਥੇ ਪੀੜਤ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਉਣ ਦੀ ਮੰਗ ਕੀਤੀ, ਉੱਥੇ ਹੀ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਬਿੱਟੂ ਨਾਮ ਜੀ।
ਕਿੱਥੇ ਕੰਮ ਕਰਦੇ ਹੋ?
ਇੱਥੇ ਰਹਿੰਦੇ, ਪਾਂਸ਼ਟੇ ਕੰਮ ਕਰਦੇ।
ਕਾਹਦਾ ਕੰਮ ਕਰਦੇ ਹੋ?
ਮਕੈਨਿਕ ਦਾ।
ਹਾਂਜੀ, ਤੁਸੀਂ ਗੱਡੀ ਲੈ ਕੇ ਆਏ ਸੀਗੇ ਇਹ?
ਹਾਂਜੀ।
ਇਹ ਜਿਹੜੀ ਗੱਡੀ ਲੈ ਕੇ ਆਏ ਆ, ਤੁਸੀਂ ਖੁਦ ਚਲਾਈ ਆ?
ਹਾਂਜੀ।
ਤੇ ਉਹਨਾਂ ਜਿਨ੍ਹਾਂ ਦੀ ਗੱਡੀ ਆ, ਉਹਨਾਂ ਕੋਲੋਂ ਤੁਸੀਂ ਪੁੱਛਿਆ ਮੈਂ ਗੱਡੀ ਲੈ ਕੇ ਚੱਲਾਂ? ਤੇ ਚਾਬੀ ਕਿੱਥੋਂ ਲਈ ਸੀਗੀ?
ਚਾਬੀ ਉੱਪਰ ਪਿਆ ਜੀ।
ਤੇ ਗੱਡੀ ਲੈ ਕੇ ਕਿੱਥੇ ਜਾਣਾ ਸੀਗਾ ਤੁਸੀਂ?
ਜਾਣਾ ਨਹੀਂ ਸੀਗਾ, ਮੈਂ ਇੱਧਰੋਂ ਚੱਲਾ ਸੀ ਉੱਥੇ ਦੁਕਾਨ ਤੇ ਲਾਉਣ, ਗੱਡੀ ਰੇ ਜ਼ਿਆਦਾ ਦੇਰ ਹੋ ਗਈ, ਨਾਲ ਹੀ ਸਿੱਧੀ ਇੱਧਰ ਆ ਕੇ ਵੱਜ ਗਈ।
ਨਹੀਂ, ਫਿਰ ਗੱਡੀ ਕਿਸੇ ਦੀ ਆ, ਤੁਸੀਂ ਫਿਰ ਇੱਦਾਂ ਲੈ ਕੇ ਕਿੱਦਾਂ ਆਏ ਆ? ਦੱਸ ਕੇ ਲਿਆਣੀ ਸੀਗੀ ਗੱਡੀ।
ਭਾਈ, ਗਲਤੀ ਤਾਂ ਸੀਗੀ, ਮੇਰੀ ਗਲਤੀ ਹੈਗੀ ਆ।
ਹਾਂਜੀ।
ਉਹ ਨਾਲ ਹੀ ਰੇਸ ਦੇ ਗਿਆ, ਮੈਂ ਇੱਧਰ ਨੂੰ ਮੋੜਨ ਲੱਗਾ, ਨਾਲ ਹੀ ਰੇਸ ਦੇ ਕੇ ਸਿੱਧਾ ਆ ਗਿਆ ਵਿੱਚ।
ਉੱਦਾਂ ਗੱਡੀ ਚਲਾ ਲੈਂਦੇ ਆ ਤੁਸੀਂ?
ਹਾਲੇ ਮਾੜਾ ਮੋਟਾ ਚਲਾਉਂਦਾ ਸੀਗਾ ਪਹਿਲਾਂ।
ਡਰਿੰਕ ਕੀਤੀ ਸੀਗੀ?
ਹੈਂ?
ਸ਼ਰਾਬ ਪੀਤੀ ਹੋਈ ਸੀ?
ਬੀਅਰ ਲੱਗੀ।
ਅੱਛਾ ਜੀ, ਤਾਂ ਹੁਣ ਗੱਡੀ ਦਾ ਜੋ ਨੁਕਸਾਨ ਹੋਇਆ ਉਹ ਤੁਸੀਂ ਦਓਗੇ ਠੀਕ ਕਰਾ ਕੇ?
ਦਿੰਦੇ ਆ।
ਹਾਂਜੀ।
ਦਿੰਦੇ।
ਤੇ ਆਪਣੀ ਗਲਤੀ ਮੰਨਦੇ ਹੋ?
ਗਲਤੀ ਮੇਰੀ ਹੈਗੀ ਆ ਤਾਂ ਮੰਨਦਾ ਮੈਂ।
ਠੀਕ ਹੈ। ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹੈ ਅਮਨਦੀਪ ਸਿੰਘ ਜੀ। ਮੈਂ ਪਾਂਸ਼ਟੇ ਆਪਣੀ ਦੁਕਾਨ 'ਚ ਚੁਗਾਠਾਂ ਦਾ ਕੰਮ ਹੈ ਜੀ।
ਜੀ।
ਤੇ ਜਿੱਦਾਂ ਮੰਨ ਲਓ ਰਾਤ ਜਿੱਦਾਂ ਗੱਡੀ ਮੇਰੀ ਖੜੀ ਦੁਕਾਨ ਦੇ ਮੂਹਰੇ।
ਹਾਂਜੀ।
ਮੁੰਡਾ ਇੱਦਾਂ ਗਿਆ ਅੰਦਰ, ਸ਼ਟਰ ਚੱਕਿਆ, ਸਾਡਾ ਬੰਦਾ ਇੱਕ ਪਿਆ ਸੀ ਅੰਦਰ, ਉਹ ਦਾਰੂ ਪੀਤੀ ਹੋਈ ਸੀ, ਉਹ ਸੁੱਤਾ ਪਿਆ ਸੀ, ਉਹਨੂੰ ਨਹੀਂ ਪਤਾ ਲੱਗਿਆ ਕਿੱਦਾਂ ਆਇਆ ਕਿੱਦਾਂ ਨਹੀਂ। ਚੱਕਿਆ ਸ਼ਟਰ, ਚੱਕ ਕੇ ਗੱਡੀ ਚਾਬੀ ਚੱਕੀ, ਚੱਕ ਕੇ ਚਾਬੀ ਗੱਡੀ ਸਟਾਰਟ ਕੀਤੀ, ਸਟਾਰਟ ਕਰਕੇ ਉਹ ਮੁੜ ਕੇ ਦੁਕਾਨ ਤੱਕ ਗਿਆ, ਉੱਥੋਂ ਮੋੜ ਕੇ ਲਿਆ ਕੇ ਪਿੱਛੇ ਨਹੀਂ ਲੈ ਕੇ ਸਿੱਧੀ ਵਿੱਚ ਮਾਰੀ।
ਤੇ ਇਹ ਗੱਡੀ ਮੰਨ ਲਓ ਬੰਦਾ ਜਿਹੜੇ ਲੈ ਕੇ ਆਇਆ ਉਹ ਕੌਣ ਹੈ ਜੀ?
ਉਹ ਜੀ ਆਪਣੇ ਘੁੱਦੇ ਦੀ ਦੁਕਾਨ ਤੇ ਕੰਮ ਕਰਦਾ ਜੀ ਮੁੰਡਾ।
ਉਹ ਦੁਕਾਨਦਾਰ ਹੈ, ਉੱਥੇ ਕੰਮ ਕਰ ਰਹਿੰਦਾ ਆ ਜੀ।
ਹਾਂਜੀ।
ਤੇ ਗੱਡੀ ਦੱਸ ਕੇ ਨਹੀਂ ਲਿਆਇਆ ਇਹ?
ਨਹੀਂ, ਦੱਸ ਕੇ ਨਹੀਂ ਲਿਆ ਜੀ।
ਤੇ ਕਿੰਨੇ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਜੀ ਦੇਖੋ ਜੀ, ਗੱਡੀ ਸਾਰੀ ਖਤਮ ਹੀ ਹੋ ਗਈ ਘੱਟੋ ਘੱਟ ਜੀ 2.5-3 ਲੱਖ ਦੀ ਗੱਡੀ ਹੈਗੀ ਉਹ।
ਜੀ। ਜੀ।
ਜਮਾਂ ਖਤਮ ਹੋ ਗਈ।
ਤੇ ਗੱਡੀ ਕਿਹੜੀ ਹੈ ਜੀ ਇਹ?
ਸਵਿਫਟ ਆਈ ਜੀ।
ਤੇ ਇਹਦੇ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਦਿੱਤੀ ਹੋਈ, 10 ਵਜੇ ਆਪਣੇ ਦਿੱਤੀ ਆ, ਰਾਤ 10 ਵਜੇ ਫੋਨ ਕਰਿਆ ਪੁਲਿਸ ਨੂੰ।
ਆਏ ਸੀਗੇ ਪੁਲਿਸ ਵਾਲੇ ਮੌਕੇ ਤੇ?
ਨਹੀਂ, ਉਹ ਮੁੰਡਾ ਆਇਆ ਸੀ ਪੁਲਿਸ ਦਾ।
ਜੀ।
ਮੰਨ ਲਓ ਦੇਖ ਕੇ ਗਿਆ ਹਾਦਸਾ।
ਅੱਛਾ ਜੀ।
ਤਾਂ ਦੇਖਦੇ ਹਾਂ ਕਿੱਦਾਂ ਹੁੰਦੀ ਹੈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਗੱਡੀ ਦੀ ਕਹਿੰਦੇ ਅਸੀਂ।
ਹਾਂਜੀ।
ਗੱਡੀ ਠੀਕ ਕਰਾ ਦੇਣ ਸਾਨੂੰ।
ਠੀਕ ਹੈ ਜੀ।
ਹਾਂਜੀ, ਜਾਂ ਗੱਡੀ ਸੈੱਟ ਕਰਾ ਕੇ ਦੇ ਦੇਣ ਸਾਨੂੰ, ਸਾਨੂੰ ਕੁਛ ਨਹੀਂ ਚਾਹੀਦਾ ਜੀ।
ਉਹਦਾ ਕੋਈ ਸੱਟ ਚੋਟ ਤੋਂ ਬਚਾਇਆ ਜੀ?
ਹਾਂਜੀ, ਸਹੀ ਹੈ ਜੀ, ਉਹਨੂੰ ਕੁਛ ਨਹੀਂ ਹੋਇਆ ਜੀ।